ਮੇਰਾ ਨਾਮ ਸੰਜੀਵ ਕੁਮਾਰ ਹੈ।
ਤੇ ਇਹ ਬੜੀ ਜਿਹੜੀ ਸ਼ੌਪ ਆ ਤੁਹਾਡੀ ਕਿਸ ਜ਼ਿਲ੍ਹੇ ਦੇ ਵਿੱਚ ਤੇ ਕਿਹੜੇ ਜਿਹੜੇ ਪੈਂਦੀ ਜੀ ਸ਼ਹਿਰ ਦੇ ਵਿੱਚ?
ਮੇਰਾ ਜ਼ਿਲ੍ਹਾ ਗੁਰਦਾਸਪੁਰ, ਡਿਸਟ੍ਰਿਕਟ ਕਲਾਨੌਰ, ਆਨੰਦ ਜੁਐਲਰ ਦੇ ਨਾਂ ਤੇ ਮੇਰੀ ਦੁਕਾਨ ਹੈ। ਮੇਰਾ ਨਿਕਨੇਮ ਮੋਨੂ ਵਰਮਾ।
ਸਰ, ਇਹ ਜਿਹੜਾ ਕੀ ਮਾਮਲਾ ਕੀ ਸਾਰਾ ਹੋਇਆ?
ਮਾਮਲਾ ਇਸ ਤਰ੍ਹਾਂ ਹੈ ਕਿ ਮੇਰੇ ਕੋ ਨੌਂ ਦਸੰਬਰ ਦੋ ਹਜ਼ਾਰ ਪੱਚੀ ਨੂੰ ਲਗਭਗ ਦੁਪਹਿਰ ਦੋ ਚਾਲੀ ਤੇ ਮੇਰੇ ਕੋਲ ਇੱਕ ਲੜਕਾ ਆਇਆ। ਉਹਨੇ ਮੇਰੇ ਕੋਲ ਡਿਮਾਂਡ ਕੀਤੀ ਕਿ ਜੈਂਟਸ ਮੁੰਦਰੀ ਦਿਓ, ਤੇ ਮੁੰਦਰੀ ਮੈਂ ਵਿਖਾਈ ਹੈ ਉਹਨੂੰ, ਮੁੰਦਰੀ ਉਹਨੇ ਸਿਲੈਕਟ ਕੀਤੀ ਹੈ।
ਪਹਿਲਾਂ ਮੁੰਦਰੀ ਸਿਲੈਕਟ ਕੀਤੀ ਜਾਂ ਹੋਰ ਵੀ ਚੀਜ਼ਾਂ ਜਿਹੜੀਆਂ ਮਤਲਬ ਕਰ-
ਨਹੀਂ, ਉਹਨੇ ਮੇਰੇ ਕੋਲ ਜੈਂਟਸ ਮੁੰਦਰੀ ਦੀ ਡਿਮਾਂਡ ਹੀ ਕੀਤੀ ਹੈ ਤੇ ਮੁੰਦਰੀ ਸਿਲੈਕਟ ਕੀਤੀ ਹੈ।
ਉਹਨਾਂ ਨਾਲ ਕੋਈ ਲੇਡੀਜ਼ ਜਾਂ ਇਕੱਲੇ ਆਏ?
ਨਹੀਂ, ਕੱਲਾ ਲੜਕਾ ਆਇਆ ਤੇ ਲੜਕਾ ਕੱਲਾ ਹੀ ਸੀ। ਉਹਨੇ ਉਸ ਤੋਂ ਬਾਅਦ ਮੇਰੇ ਕੋਲ ਮੁੰਦਰੀ ਲਈ ਹੈ, ਬਿੱਲ ਵਗੈਰਾ ਲਿਆ ਔਰ ਕੈਸ਼ ਦਾ ਗਾਹਕ ਹੋਣ ਕਰਕੇ ਮੈਂ ਉਹਦਾ ਨਾਂ ਨੂੰ ਨਹੀਂ ਬਹੁਤਾ ਪੁੱਛਿਆ, ਤੇ ਬੱਤੀ ਹਜ਼ਾਰ ਨੌ ਸੌ ਸੱਠ ਰੁਪਏ ਉਹਦੀ ਮੁੰਦਰੀ ਦੀ ਕੋਸਟ ਸੀ। ਤੇ ਮੈਨੂੰ ਉਹਨੇ ਕਹਿੰਦਾ ਮੈਂ ਗੂਗਲ ਪੇ ਕਰਦਾ। ਮੈਂ ਜੀ ਕਰ ਦਿਓ। ਗੂਗਲ ਪੇ ਉਹਨਾਂ ਨੇ ਕੀਤਾ, ਆਪਣਾ ਸਕਰੀਨਸ਼ਾਟ ਵਗੈਰਾ ਉਹਨੇ ਮੈਨੂੰ ਵਿਖਾਇਆ। ਕਹਿੰਦਾ ਭਾਜੀ, ਮੈਂ ਜੀ ਪੇਮੈਂਟ ਆਈ ਨਹੀਂ। ਕਹਿੰਦਾ ਜੀ ਆ ਮੈਂ ਕਰਤੀ, ਵੇਖੋ ਆ ਸਕਰੀਨਸ਼ਾਟ ਲੈ ਲਓ ਤੁਸੀਂ, ਤੁਹਾਨੂੰ ਪੇਮੈਂਟ। ਮੈਂ ਚਲੋ ਕੋਈ ਨਹੀਂ, ਇੱਕ ਅੱਧੇ ਮਿੰਟ 'ਚ ਕਿਸੇ ਵੇਲੇ ਮੈਸੇਜ ਦਾ ਅੱਗਾ ਪਿੱਛਾ ਹੋ ਜਾਂਦਾ, ਕੋਈ ਨਹੀਂ ਆ ਜਾਂਦੀ। ਮੈਂ ਉਹਦੇ ਸਕਰੀਨਸ਼ਾਟ ਲਿਆ ਦਾ, ਉੱਤੇ ਮੇਰਾ ਨਾਂ ਬਕਾਇਦਾ, ਪੇਮੈਂਟ ਸਕਸੈਸਫੁਲ, ਟਾਈਮ ਸਭ ਕੁਝ ਓਕੇ ਆ। ਤੇ ਪਰ ਮੈਂ ਜਦ ਦਸ ਪੰਦਰਾਂ ਮਿੰਟ ਵੇਟ ਕੀਤੀ, ਨਹੀਂ ਆਇਆ। ਫਿਰ ਮੈਂ ਉਹਦੇ ਮਗਰ ਵੀ ਗਿਆ ਥੋੜ੍ਹਾ ਜਿਹਾ ਵੇਖਣ ਵੂਖਣ ਵੀ ਲੱਭਦਾ ਤਾਂ ਮੈਂ ਇਹਨੂੰ ਕਹਿਣਾ, ਪਰ ਉਹ ਮੈਨੂੰ ਲੱਭਾ ਨਹੀਂ। ਉਸ ਤੋਂ ਬਾਅਦ ਮੈਂ ਅਗਲੇ ਦਿਨ ਵੇਟ ਕਰ, ਮੈਂ ਚਲੋ ਕੋਈ ਨਹੀਂ, ਕਿਸੇ ਵੇਲੇ ਫੋਨ ਪੇ ਦੀ ਪੇਮੈਂਟ ਆ ਤਾਂ ਲੇਟ ਵੀ ਹੋ ਸਕਦੀ ਆ ਕੋਈ। ਉਸ ਤੋਂ ਬਾਅਦ ਜਦ ਮੈਂ ਅਗਲੇ ਦਿਨ ਬੈਂਕ ਪਤਾ ਕੀਤਾ, ਉਹ ਕਹਿੰਦੇ ਜੀ ਪੇਮੈਂਟ ਇੱਦਾਂ ਦੀ ਕੋਈ ਨਹੀਂ ਗੀ ਆਈ ਤੁਹਾਡੀ। ਮੈਂ ਕਿਹਾ ਚਲੋ ਠੀਕ ਹੈ। ਇਹ ਗੱਲਬਾਤ ਹੋਈ ਮੇਰੇ ਨਾਲ। ਔਰ
ਇਹ ਇਹ ਕਸਟਮਰ ਤੁਹਾਡਾ ਪਹਿਲਾਂ ਵੀ ਜਾਂ ਫਸਟ ਟਾਈਮ ਤੁਹਾਡੇ ਕੋਲ ਆਇਆ?
ਨਹੀਂ, ਇਹ ਫਸਟ ਟਾਈਮ ਆਇਆ ਮੇਰੇ ਕੋਲ।
ਫਸਟ ਟਾਈਮ ਆਇਆ।
ਮੁੰਡਾ ਅਣਜਾਣ ਸੀ, ਵਾਕਬ ਨਹੀਂ ਸੀ ਮੈਂ। ਹਾਂਜੀ।
ਇਹ ਮਤਲਬ ਬਾਈਕ ਵਗੈਰਾ ਨੇ ਲਗਾਈ ਇੱਥੇ ਆ ਕੇ ਜਾਂ ਪੈਦਲ ਹੀ ਇੱਧਰੋਂ ਆਇਆ?
ਹਾਂ, ਸਪਲੈਂਡਰ ਮੋਟਰਸਾਈਕਲ ਤੇ ਆਇਆ, ਬਲੈਕ ਕਲਰ ਦਾ ਮੋਟਰਸਾਈਕਲ ਹੈ ਔਰ ਰੈੱਡ ਕਲਰ ਦਾ ਉਹਨੇ ਪਜਾਮਾ ਤੇ ਸੰਤਰੀ ਕਲਰ ਦੀ ਟੀ-ਸ਼ਰਟ ਪਾਈ ਆ, ਮਫਰਲ ਬੱਧਾ ਦਾ। ਨਵਾਂ ਮੋਟਰਸਾਈਕਲ ਸੀ, ਟੈਂਪਰੇਰੀ ਨੰਬਰ ਲੱਗਾ ਦਾ ਸੀ, ਨੰਬਰ ਕੋਈ ਨਹੀਂ ਸੀ ਮੋਟਰ।
ਮਤਲਬ ਹੋਰ ਉਹਦੀ ਪਛਾਣ ਜਿਹੜੀ ਮਤਲਬ ਕੱਦ ਦਾ ਸਟੋਰ
ਮਤਲਬ ਕੱਦ ਕਾਠ ਚਲੋ ਮੈਂ ਜਵਾਨ ਸੀ, ਸਿਹਤ ਪੱਖੋਂ ਠੀਕ ਸੀ ਉਹ, ਦਾੜੀ ਦੂੜੀ ਰੱਖੀ ਆ ਉਹਨੇ, ਬਹੁਤ ਹੈਵੀ ਇੱਕ ਕੜਾ ਪਾਇਆ ਲੋਹੇ ਦਾ ਤੇ ਕਾਫੀ ਵੇਟ ਸੀ ਕੜਾ ਉਹ।
ਉਹ ਪਹਿਲਾਂ ਵੀ ਇੱਧਰ ਮਾਰਕੀਟ 'ਚ ਦੇਖਿਆ ਜਾਂ ਫਸਟ ਟਾਈਮ ਇੱਧਰ ਦੇਖਿਆ ਵਾ?
ਨਹੀਂ, ਮੈਂ ਉਹਨੂੰ ਫਸਟ ਟਾਈਮ ਦੇਖਿਆ। ਹਾਂਜੀ।
ਮਤਲਬ ਜਿਹੜਾ ਫਰੋਡ ਤੁਹਾਡੇ ਨਾਲ ਹੋਇਆ ਵਾ, ਜਿਹੜਾ ਹੋਰ ਜਿਵੇਂ ਮਤਲਬ ਚੱਲ ਰਿਹਾ ਵਾ, ਚਲੋ ਗੂਗਲ ਪੇ ਜਾਂ ਇਹ ਜੋ ਚੀਜ਼ਾਂ ਬਣੀਆਂ ਨੇ, ਇੱਕ ਮਤਲਬ ਚੋਰੀ ਤੋਂ ਜਾਂ ਬਹੁਤ ਵਧੀਆ ਜਿਹੜੀ ਪੇਮੈਂਟ ਕਰਨ ਦੇ ਹੱਕ ਦੇ ਵਿੱਚ ਆ, ਪਰ ਜਿਹੜੇ ਇਦਾਂ ਦੇ ਫਰੋਡ ਕਰਨ ਦੇ ਨੇ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਅਸੀਂ ਤੇ ਚਲੋ ਹੁਣ ਸਾਡੇ ਨਾਲ ਤਾਂ ਜੋ ਹੋ ਗਿਆ ਠੀਕ ਆ, ਅਸੀਂ ਤੇ ਕਹਿੰਦੇ ਆ ਇਹ ਜਿਹੜਾ ਪ੍ਰਸ਼ਾਸਨ ਨੂੰ ਇਸ ਗੱਲ ਤੇ ਨੱਥ ਪਾਉਣੀ ਚਾਹੀਦੀ ਆ ਕਿ ਕਿਉਂਕਿ ਤੁਹਾਨੂੰ ਵੀ ਪਤਾ ਅੱਗੇ ਵਾਰਦਾਤਾਂ ਬਹੁਤ ਹੋ ਰਹੀਆਂ ਨੇ ਤੇ ਪ੍ਰਸ਼ਾਸਨ ਦਾ ਧਿਆਨ ਇਹਨਾਂ ਗੱਲਾਂ ਵੱਲ ਨਹੀਂ ਗਾ। ਪਰ ਠੀਕ ਆ, ਹੁਣ ਇਹਦੇ 'ਤੇ ਤਾਂ ਪ੍ਰਸ਼ਾਸਨ ਨੂੰ ਨੱਥ ਪਾਉਣੀ ਚਾਹੀਦੀ ਆ।
ਕਿ ਤੁਸੀਂ ਤੁਸੀਂ ਤੁ- ਤੁਸੀਂ ਬੈਂਕ ਤੱਕ ਰਾਬਤਾ ਕੀਤਾ ਜਾਂ ਪ੍ਰਸ਼ਾਸਨ ਤੱਕ ਕੀਤਾ ਕੀ?
ਨਹੀਂ, ਮੈਂ ਹਾਲੇ ਤੱਕ ਪ੍ਰਸ਼ਾਸਨ ਤੱਕ ਤਾਂ ਨਹੀਂ ਸੀ ਕੀਤਾ। ਵੇਖੋ, ਅੱਜ ਮੈਂ ਕੰਪਲੇਂਟ ਦੇਣ ਜਾ ਰਿਹਾ ਥੋੜ੍ਹੀ ਦੇਰ ਤੱਕ, ਕਿਉਂਕਿ ਮੈਨੂੰ ਇਹ ਸੀ ਕਿ ਚੌਵੀਆਂ ਘੰਟਿਆਂ 'ਚ ਸ਼ਾਇਦ ਪੇਮੈਂਟ ਦਾ ਕੋਈ ਮੈਸੇਜ ਮੈਸੇਜ ਆ ਜੇ।
ਉਹ ਬੈਂਕ ਤੇ ਗਏ ਤਾਂ ਉਹਨਾਂ ਨੂੰ ਕੀ ਕਿਹਾ ਗਿਆ?
ਉਹਨਾਂ ਨੇ ਕਿਹਾ ਕਿ ਤੁਹਾਡੇ ਅਕਾਊਂਟ 'ਚ ਕੋਈ ਇੱਦਾਂ ਦਾ ਮੈਸੇਜ ਨਹੀਂ ਆਇਆ ਦਾ।
ਮਤਲਬ ਨਿਲ ਜਿਹੜਾ ਹੈ ਖਾਤਾ
ਹਾਂ, ਨਹੀਂ, ਅਕਾਊਂਟ 'ਚ ਜੋ ਵੀ ਹੈ ਉਹ ਹੈ, ਪਰ ਇਸ ਪੇਮੈਂਟ ਦਾ ਕੋਈ ਇਸ ਪੇਮੈਂਟ ਦੇ ਰਿਗਾਰਡਿੰਗ ਕੋਈ ਮੈਸੇਜ ਨਹੀਂ ਆਇਆ।
ਨਹੀਂ ਹੈ। ਮਤਲਬ ਉਹਨਾਂ ਆਪਦੇ ਉਹਨਾਂ ਜਿਹੜੀ ਕੀ ਚੈੱਕ ਕੀਤੀ ਸਰਵੇ।
ਤੇ ਮੈਂ ਕਿਹਾ ਚਲੋ ਠੀਕ ਆ। ਹਾਂ, ਬਾਕੀ ਮੈਂ ਆਪਣੇ ਸੋਸ਼ਲ ਮੀਡੀਆ ਫੇਸਬੁੱਕ ਤੇ ਅਕਾਊਂਟ ਤੇ ਪਾਈ ਆ ਇਹਦੀ ਵੀਡੀਓ। ਮੈਂ ਆਪਣੇ ਸੱਜਣਾ ਮਿੱਤਰਾਂ ਨੂੰ ਜਾਂ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਇਹ ਕਹਿਣਾ ਚਾਹੁੰਦਾ ਕਿ ਇਹੋ ਜਿਹੇ ਜਿਹੜੇ ਠੱਗ ਚੋਰ ਬੰਦੇ ਨੇ, ਇਹਨਾਂ ਨੂੰ ਨੱਥ ਪਾਉਣ ਵਾਸਤੇ ਆਪਾਂ ਇੱਕ ਦੂਜੇ ਭੈਣ ਭਰਾ ਦਾ ਸਾਥ ਦਈਏ। ਜੇ ਕਿਤੇ ਲੱਭਦਾ, ਚਲੋ ਹੁਣ ਤੇ ਬੱਤੀ ਤੇਤੀ ਹਜ਼ਾਰ ਦੀ ਗੱਲ ਆ, ਵੇਖੋ ਚੀਜ਼ ਤੇ ਹੈ ਹੀ ਹੈ ਨਾ। ਬਾਕੀ ਇਹ ਆ ਕਿ ਇਹ ਕੋਈ ਕੱਲ੍ਹ ਨੂੰ ਵੱਡਾ ਕਾਂਡ ਵੀ ਕਰ ਸਕਦਾ, ਕੋਈ ਲੱਖਾਂ ਦੀ ਠੱਗੀ ਵੀ ਮਾਰ ਸਕਦਾ ਕਿਸੇ ਨੂੰ। ਪਰ ਚਲੋ ਜੇ ਕਿਸੇ ਚੰਗੇ ਘਰੋਂ ਵੀ ਹੋਏਗਾ ਤਾਂ ਪਤਾ ਤੇ ਲੱਗੂਗਾ ਵੀ ਸਾਡਾ ਬੱਚਾ ਇਹ ਕੰਮ ਕਰਕੇ ਆਇਆ ਜਾ ਕੇ ਸ਼ਹਿਰ। ਤੇ ਮੇਰੀ ਰਿਕੁਐਸਟ ਆ ਕਿ ਜਿ- ਜਿੱਥੋਂ ਜਿੱਥੋਂ ਤੱਕ ਵੀ ਇਹ ਵੀਡੀਓ ਜਾਂਦੀ ਹੈ, ਇੱਕ ਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਏ, ਫਾਰਵਰਡ ਗਾਂਹ ਕੀਤੀ ਜਾਏ ਤੇ ਜਿਹਦੇ ਨਾਲ ਇਹ ਬੰਦਾ ਫੜਿਆ ਜਾਏ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, Doctor Lakhwinder Singh Multani medicine specialist, Doctor G S Dhingra anaesthesia and critical care, Doctor Gurvinderpal Singh ਦਿਮਾਗੀ ਰੋਗਾਂ ਦੇ ਮਾਹਿਰ, Doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ ਕੇ ਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.